ਖੁਸ਼ੀ ਦਾ ਰਾਜ਼ ਮਨ ਅੰਦਰ ਵਸਦਾ, ਸੰਤੋਖੀ ਦਿਲ ਹਰ ਗਮ ਤੋਂ ਬਚਦਾ। ਮਿੱਠੇ ਬੋਲ ਫੁੱਲ ਵਰਗੇ ਖਿੜਦੇ, ਨੇਕੀ ਨਾਲ ਹੀ ਰਾਹ ਸਾਰੇ ਸੰਵਰਦੇ। ਪੋਜ਼ੀਟਿਵ ਸੋਚ ਸੂਰਜ ਬਣ ਜਾਂਦੀ, ਜ਼ਿੰਦਗੀ ਰੋਸ਼ਨੀ ਨਾਲ ਭਰ ਜਾਂਦੀ। ਖੁਸ਼ੀ ਦਾ ਰਾਜ਼ ਮਨ ਦੇ ਚਾਨਣ 'ਚ ਹੈ, ਸੰਤੋਖ ਤੇ ਪਿਆਰ ਹਰ ਦਿਲ ਦੀ ਧੜਕਣ 'ਚ ਹੈ। ਨੇਕੀ ਕਰ, ਮਿੱਠੇ ਬੋਲ ਬੋਲ ਕੇ ਵੇਖ, ਖੁਸ਼ੀ ਆਪਣੇ ਆਪ ਤੇਰੇ ਅੰਗ ਸੰਗ ਹੈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਆਪ ਸਭ ਠੀਕ ਠਾਕ ਹੋਵੋਗੇ। ਸਾਡੀ ਅੱਜ ਦੀ ਗੱਲਬਾਤ ਦਾ ਵਿਸ਼ਾ ਹੈ ਜੀਵਨ ਵਿੱਚ ਖੁਸ਼ ਰਹਿਣ ਦਾ ਰਾਜ਼। ਪਰਮਾਤਮਾ ਨੇ ਸਾਨੂੰ ਇੱਕ ਬਹੁਤ ਹੀ ਕੀਮਤੀ ਬਖਸ਼ਿਸ਼ ਕੀਤੀ ਹੈ, ਉਹ ਹੈ ਜੀਵਨ। ਜੀਵਨ ਇੱਕ ਕੀਮਤੀ ਬਖਸ਼ਿਸ਼ ਹੈ, ਪਰ ਹਮੇਸ਼ਾ ਹਰ ਕੋਈ ਇਸ ਨੂੰ ਖੁਸ਼ੀ ਨਾਲ ਨਹੀਂ ਜੀ ਪਾਉਂਦਾ। ਕਈ ਵਾਰ ਛੋਟੀਆਂ-ਛੋਟੀਆਂ ਚਿੰਤਾਵਾਂ, ਲਾਲਸਾਵਾਂ ਅਤੇ ਮਨ ਦੇ ਤਣਾਅ ਮਨੁੱਖ ਨੂੰ ਖੁਸ਼ੀ ਤੋਂ ਦੂਰ ਕਰ ਦਿੰਦੇ ਹਨ। ਇਸ ਲਈ ਖੁਸ਼ ਰਹਿਣ ਦਾ ਰਾਜ਼ ਜਾਣਨਾ ਬਹੁਤ ਜ਼ਰੂਰੀ ਹੈ। ਜੀਵਨ ਵਿੱਚ ਖੁਸ਼ ਰਹਿਣ ਦੀ ਪਹਿਲੀ ਕੁੰਜੀ ਹੈ ਸੰਤੋਖ। ਜੋ ਮਨੁੱਖ ਆਪਣੇ ਕੋਲ ਜੋ ਕੁਛ ਹੈ, ਉਸ ਨਾਲ ਸੰਤੁਸ਼ਟ ਹੋ ਜਾਵੇ ਜਾਂ ਉਹ ਸੰਤੁਸ਼ਟ ਰਹਿੰਦਾ ਹੈ, ਤਾਂ ਉਹ ਸਦਾ ਖੁਸ਼ ਰਹਿੰਦਾ ਹੈ। ਲਾਲਚ ਅਤੇ ਕਿਸੇ ਦੂਸਰੇ ਨਾਲ ਤੁਲਨਾ ਕਰਨਾ ਮਨ ਨੂੰ ਬੇਚੈਨ ਕਰ ਦਿੰਦਾ ਹੈ, ਜਦਕਿ ਸੰਤੋਖ ਮਨ ਨੂੰ ਸ਼ਾਂਤੀ ਦਿੰਦਾ ਹੈ। ਜਿਹੜਾ ਇਨਸਾਨ ਧੰਨਵਾਦ ਕਰਨਾ ਸਿੱਖ ਲੈਂਦਾ ਹੈ, ਖੁਸ਼ੀ ਉਸਦੇ ਘਰ ਆਪਣੇ ਆਪ ਆ ਜਾਂਦੀ ਹੈ।
ਇਸ ਲਈ ਜੋ ਸਾਡੇ ਕੋਲ ਹੈ, ਉਸ ਦੇ ਵਿੱਚ ਖੁਸ਼ ਰਹਿਣਾ ਸਿੱਖਣਾ ਚਾਹੀਦਾ ਹੈ। ਹਾਂ, ਜੀਵਨ ਦੇ ਵਿੱਚ ਤਰੱਕੀ ਪਾਉਣ ਦੇ ਲਈ ਜ਼ਰੂਰ ਤਤਪਰ ਰਹਿਣਾ ਚਾਹੀਦਾ ਹੈ। ਉੱਚੀਆਂ ਮੰਜ਼ਿਲਾਂ ਹਾਸਲ ਕਰਨ ਦੇ ਲਈ ਆਪਣੇ ਆਪ ਨੂੰ ਅੱਗੇ ਵੱਲ ਵਧਾਉਣਾ ਚਾਹੀਦਾ ਹੈ। ਪਰ ਇਸ ਗੱਲ ਵਿੱਚ ਝੁਰਦੇ ਰਹਿਣਾ ਕਿ ਮੇਰੇ ਕੋਲ ਦੂਸਰੇ ਦੇ ਮੁਕਾਬਲੇ ਘੱਟ ਹੈ, ਉਸ ਨਾਲ ਤੁਲਨਾ ਕਰਨੀ ਜਾਂ ਮਨ 'ਚ ਲਾਲਚ ਰੱਖਣਾ, ਤਾਂ ਉਹ ਆਪਣੇ ਆਪ ਨੂੰ ਦੁਖੀ ਰੱਖਣ ਵਾਲੀ ਗੱਲ ਹੈ। ਇਸ ਲਈ ਜੀਵਨ ਵਿੱਚ ਖੁਸ਼ ਰਹਿਣ ਦਾ ਰਾਜ ਹੈ ਸੰਤੋਖ ਹੋਣਾ। ਜੀਵਨ ਦੇ ਵਿੱਚ ਸੰਤੋਖ ਹੋਣਾ ਬਹੁਤ ਜ਼ਰੂਰੀ ਹੈ। ਦੂਸਰੀ ਗੱਲ, ਸਾਡੇ ਜੀਵਨ ਦੇ ਵਿੱਚ ਮਿੱਠੇ ਬੋਲ ਹੋਣੇ ਚਾਹੀਦੇ ਹਨ ਅਤੇ ਦੂਸਰਿਆਂ ਨਾਲ ਚੰਗੇ ਸੰਬੰਧ ਬਣਾ ਕੇ ਰੱਖਣੇ ਚਾਹੀਦੇ ਹਨ। ਜੀਵਨ ਵਿੱਚ ਖੁਸ਼ੀ ਦਾ ਸਭ ਤੋਂ ਵੱਡਾ ਸਰੋਤ ਹੈ ਚੰਗੇ ਰਿਸ਼ਤੇ। ਗੁੱਸਾ, ਝਗੜੇ ਅਤੇ ਅਹੰਕਾਰ ਦਿਲਾਂ ਨੂੰ ਵੰਡ ਦਿੰਦੇ ਹਨ, ਪਰ ਮਿੱਠੇ ਬੋਲ, ਸਹਿਣਸ਼ੀਲਤਾ ਅਤੇ ਪਿਆਰ ਨਾ ਸਿਰਫ ਖੁਸ਼ੀ ਲੈ ਕੇ ਆਉਂਦੇ ਹਨ, ਸਗੋਂ ਦੁੱਖ ਵੀ ਘਟਾ ਦਿੰਦੇ ਹਨ। ਇਸ ਲਈ ਸਾਡੇ ਜੀਵਨ ਵਿੱਚ ਸਾਡੀ ਜ਼ੁਬਾਨ ਮਿੱਠੀ ਹੋਣੀ ਚਾਹੀਦੀ ਹੈ ਅਤੇ ਦੂਸਰਿਆਂ ਨਾਲ ਚੰਗੇ ਸੰਬੰਧ ਬਣਾ ਕੇ ਰੱਖਣੇ ਚਾਹੀਦੇ ਹਨ। ਤੀਸਰਾ ਹੈ ਨਕਾਰਾਤਮਕ ਸੋਚ, ਨੈਗੇਟਿਵ ਸੋਚ ਤੋਂ ਦੂਰ ਰਹਿਣਾ। ਜੇ ਅਸੀਂ ਆਪਣੇ ਜੀਵਨ ਦੇ ਵਿੱਚ ਖੁਸ਼ ਰਹਿਣਾ ਚਾਹੁੰਦੇ ਹਾਂ, ਤਾਂ ਸਾਨੂੰ ਨੈਗੇਟਿਵ ਸੋਚ ਤੋਂ, ਨਕਾਰਾਤਮਕ ਸੋਚ ਤੋਂ ਬਚ ਕੇ ਰਹਿਣਾ ਚਾਹੀਦਾ ਹੈ, ਕਿਉਂਕਿ ਇਨਸਾਨ ਦੀ ਸੋਚ ਹੀ ਉਸਦੀ ਖੁਸ਼ੀ ਬਣਾਉਂਦੀ ਹੈ ਅਤੇ ਉਸਦੀ ਖੁਸ਼ੀ ਖਤਮ ਕਰਦੀ ਹੈ। ਜਿਸ ਤਰ੍ਹਾਂ ਦੀ ਇਨਸਾਨ ਦੀ ਸੋਚ ਹੋਵੇਗੀ, ਉਸਦਾ ਜੀਵਨ ਵੀ ਉਵੇਂ ਦਾ ਹੀ ਹੋ ਜਾਵੇਗਾ। ਜੇ ਇਨਸਾਨ ਆਪਣੇ ਜੀਵਨ ਵਿੱਚ ਸਕਾਰਾਤਮਕ ਸੋਚ ਰੱਖੇਗਾ, ਪੋਜ਼ੀਟਿਵ ਸੋਚ ਰੱਖੇਗਾ, ਤਾਂ ਖੁਸ਼ੀਆਂ ਉਸਨੂੰ ਗਲ ਲਗਾਉਣਗੀਆਂ। ਛੋਟੀ ਖੁਸ਼ੀ ਵੀ ਵੱਡੀ ਲੱਗਣ ਲੱਗ ਜਾਵੇਗੀ। ਪਰ ਜੇ ਉਹੀ ਇਨਸਾਨ ਨੈਗੇਟਿਵ ਸੋਚ ਰੱਖੇਗਾ, ਨਕਾਰਾਤਮਕ ਵਿਚਾਰ ਆਪਣੇ ਮਨ ਵਿੱਚ ਲੈ ਕੇ ਆਵੇਗਾ, ਤਾਂ ਉਹ ਨੈਗੇਟਿਵ ਗੱਲਾਂ ਵਿੱਚ ਫਸਿਆ ਰਹੇਗਾ, ਤਾਂ ਉਸਨੂੰ ਹਰ ਇੱਕ ਚੀਜ਼ ਭਾਰੀ ਲੱਗਦੀ ਰਹੇਗੀ।
ਸੋ ਹਮੇਸ਼ਾ ਇਨਸਾਨ ਨੂੰ ਸਕਾਰਾਤਮਕ ਸੋਚ ਰੱਖਣੀ ਚਾਹੀਦੀ ਹੈ, ਪੋਜ਼ੀਟਿਵ ਸੋਚ ਰੱਖਣੀ ਚਾਹੀਦੀ ਹੈ। ਮੇਰੇ ਅਕੋਰਡਿੰਗ ਅਗਲਾ ਪੁਆਇੰਟ ਹੈ ਸਮੇਂ ਦੀ ਸਹੀ ਵਰਤੋਂ ਕਰਨਾ। ਜੀਵਨ ਵਿੱਚ ਖੁਸ਼ ਰਹਿਣ ਦਾ ਸਹੀ ਰਾਜ ਇਹ ਵੀ ਹੈ, ਉਚਿਤ ਤਰੀਕਾ ਹੈ ਸਮੇਂ ਦੀ ਸਹੀ ਵਰਤੋਂ ਕਰਨਾ। ਜਿਹੜਾ ਮਨੁੱਖ ਆਪਣਾ ਸਮਾਂ ਬਰਬਾਦ ਕਰ ਦਿੰਦਾ ਹੈ, ਉਹ ਹਮੇਸ਼ਾ ਪਛਤਾਉਂਦਾ ਹੈ। ਆਪਣੀ ਉਮਰ ਦੇ ਲਿਹਾਜ਼ ਦੇ ਨਾਲ ਸਹੀ ਟਾਈਮ 'ਤੇ ਸਹੀ ਕੰਮ ਕਰਨਾ ਹੀ ਜੀਵਨ ਦੇ ਵਿੱਚ ਖੁਸ਼ੀ ਪ੍ਰਦਾਨ ਕਰਦਾ ਹੈ। ਜਿਵੇਂ ਅਸੀਂ ਪੜ੍ਹਾਈ ਦੀ ਗੱਲ ਕਰੀਏ, ਜੇ ਵਿਦਿਆਰਥੀ ਜੀਵਨ ਦੇ ਵਿੱਚ ਬੱਚਾ ਪੜ੍ਹਾਈ ਨਹੀਂ ਕਰੇਗਾ ਤਾਂ ਉਹ ਕੀ ਕਰੇਗਾ ਹੋਰ? ਜੇ ਨੌਜਵਾਨ ਜੀਵਨ ਆ, ਨੌਜਵਾਨੀ ਦੇ ਵਿੱਚ ਨੌਜਵਾਨ ਜਿਹੜੇ ਨੇ, ਜੇ ਕੰਮ ਦੀ ਭਾਲ ਨਹੀਂ ਕਰਨਗੇ, ਕੰਮ ਨਹੀਂ ਕਰਨਗੇ, ਤਾਂ ਉਹ ਹੋਰ ਕੀ ਕਰਨਗੇ? ਇਸ ਲਈ ਸਮੇਂ ਦੀ ਸਹੀ ਵਰਤੋਂ ਕਰਨਾ ਬਹੁਤ ਜ਼ਰੂਰੀ ਹੈ। ਪੜ੍ਹਾਈ, ਸਿਹਤ, ਪਰਿਵਾਰ ਅਤੇ ਆਰਾਮ, ਇਹ ਸਾਰੀਆਂ ਚੀਜ਼ਾਂ ਦਾ ਜੀਵਨ ਦੇ ਵਿੱਚ ਸੰਤੁਲਿਤ ਬਣਾਉਣਾ ਬਹੁਤ ਜ਼ਰੂਰੀ ਹੈ। ਹਰ ਇੱਕ ਕੰਮ ਉਚਿਤ ਸਮੇਂ 'ਤੇ ਕਰਕੇ ਅਸੀਂ ਆਪਣੀ ਸਿਹਤ ਵੀ ਠੀਕ ਰੱਖ ਸਕਦੇ ਹਾਂ। ਸਮੇਂ ਦੀ ਸਹੀ ਵਰਤੋਂ ਕਰਕੇ, ਪਰਿਵਾਰ ਨੂੰ ਸਮੇਂ ਸਿਰ ਟਾਈਮ ਦੇ ਕੇ ਅਸੀਂ ਆਪਣੇ ਪਰਿਵਾਰ ਦੀਆਂ ਖੁਸ਼ੀਆਂ ਵੀ ਬਰਕਰਾਰ ਰੱਖ ਸਕਦੇ ਹਾਂ। ਕੰਮਾਂ ਕਾਰਾਂ ਵਿੱਚੋਂ ਟਾਈਮ ਕੱਢ ਕੇ, ਆਪਣੇ ਸਰੀਰ ਨੂੰ ਆਰਾਮ ਦੇ ਕੇ ਵੀ ਅਸੀਂ ਆਪਣੀ ਜੀਵਨ ਵਿੱਚ ਖੁਸ਼ੀਆਂ ਲਿਆ ਸਕਦੇ ਹਾਂ। ਇਸ ਲਈ ਜੀਵਨ ਦੇ ਵਿੱਚ ਸੰਤੁਲਨ ਬਣਾ ਕੇ ਰੱਖਣਾ, ਸਮੇਂ ਦੀ ਸਹੀ ਵਰਤੋਂ ਕਰਨਾ ਹੀ ਸਾਡੇ ਜੀਵਨ ਨੂੰ ਖੁਸ਼ ਰੱਖ ਸਕਦਾ ਹੈ। ਜਿਹੜਾ ਇਨਸਾਨ ਦੂਸਰਿਆਂ ਦੀ ਮਦਦ ਕਰਦਾ ਹੈ, ਉਸਦੇ ਮਨ ਨੂੰ ਸ਼ਾਂਤੀ ਅਤੇ ਖੁਸ਼ੀ ਦੋਵੇਂ ਮਿਲਦੀਆਂ ਹਨ। ਕਿਉਂਕਿ ਕਹਿੰਦੇ ਨੇ, ਨੇਕੀ ਦਾ ਫਲ ਹਮੇਸ਼ਾ ਮਿੱਠਾ ਹੁੰਦਾ ਹੈ। ਛੋਟੀ ਜਿਹੀ ਭਲਾਈ ਵੀ ਦਿਲ ਵਿੱਚ ਰੋਸ਼ਨੀ ਪੈਦਾ ਕਰ ਦਿੰਦੀ ਹੈ।
ਸੋ ਇਨਸਾਨ ਨੂੰ ਆਪਣੇ ਜੀਵਨ ਦੇ ਵਿੱਚ ਦੂਸਰਿਆਂ ਦੀ ਮਦਦ ਕਰਕੇ ਨੇਕੀ ਕਰਨੀ ਚਾਹੀਦੀ ਹੈ ਅਤੇ ਲੋੜਵੰਦ ਦੀ ਮਦਦ ਕਰਕੇ, ਦਾਨ ਕਰਕੇ, ਦੂਸਰਿਆਂ ਨੂੰ ਖੁਸ਼ੀਆਂ ਦੇ ਕੇ ਆਪਣੇ ਜੀਵਨ ਦੇ ਵਿੱਚ ਖੁਸ਼ੀਆਂ ਲਿਆ ਸਕਦਾ ਹੈ। ਕਿਉਂਕਿ ਜਦੋਂ ਅਸੀਂ ਕਿਸੇ ਨੂੰ ਦਾਨ ਕਰਦੇ ਹਾਂ ਤਾਂ ਸਾਡਾ ਮਨ ਵੀ ਖੁਸ਼ ਹੁੰਦਾ ਹੈ। ਅਤੇ ਇਹ ਨਿੱਕੀਆਂ ਨਿੱਕੀਆਂ ਖੁਸ਼ੀਆਂ ਹੀ ਸਾਡੇ ਜੀਵਨ ਨੂੰ ਖੁਸ਼ ਰੱਖਦੀਆਂ ਹਨ। ਜੀਵਨ ਵਿੱਚ ਖੁਸ਼ ਰਹਿਣ ਦਾ ਇੱਕ ਮਹੱਤਵਪੂਰਨ ਕਾਰਨ ਹੋਰ ਵੀ ਬਣ ਸਕਦਾ ਹੈ, ਉਹ ਹੈ ਸਿਹਤ। ਸਾਡੀ ਸਿਹਤ ਵੀ ਠੀਕ ਰਹਿਣੀ ਬਹੁਤ ਜ਼ਰੂਰੀ ਹੈ, ਕਿਉਂਕਿ ਜਿਸ ਦੀ ਸਿਹਤ ਠੀਕ ਹੋਵੇਗੀ, ਉਹ ਹਰ ਮੁਸ਼ਕਿਲ ਨਾਲ ਮੁਸਕਰਾ ਕੇ ਲੜ ਸਕਦਾ ਹੈ। ਇਸ ਲਈ ਆਪਣੀ ਸਿਹਤ ਦਾ ਖਿਆਲ ਰੱਖਣਾ ਬਹੁਤ ਜ਼ਰੂਰੀ ਹੈ। ਸਿਹਤ ਦੇ ਖਿਆਲ ਰੱਖਣ ਦੇ ਲਈ ਸਾਨੂੰ ਸਿਹਤਮੰਦ ਭੋਜਨ ਖਾਣਾ ਚਾਹੀਦਾ ਹੈ, ਉਚਿਤ ਸਮੇਂ 'ਤੇ ਵਧੀਆ ਭੋਜਨ ਖਾਣਾ ਚਾਹੀਦਾ ਹੈ, ਉਚਿਤ ਸਮੇਂ 'ਤੇ ਨੀਂਦ ਲੈਣੀ ਚਾਹੀਦੀ ਹੈ, ਉਚਿਤ ਸਮੇਂ 'ਤੇ ਆਰਾਮ ਕਰਕੇ ਆਪਣੀ ਸਿਹਤ ਨੂੰ ਐਨਰਜੀ ਦੇ ਸਕਦੇ ਹਾਂ। ਜੀਵਨ ਦੇ ਵਿੱਚ ਕਸਰਤ ਜਾਂ ਵਾਕ, ਜਿਹਨੂੰ ਤੁਸੀਂ ਸੈਰ ਕਹਿ ਦਿੰਦੇ ਹੋ, ਇਹ ਚੀਜ਼ਾਂ ਵੀ ਸਾਨੂੰ ਆਪਣੀ ਸਿਹਤ ਠੀਕ ਰੱਖਣ ਦੇ ਵਿੱਚ ਮਦਦ ਕਰਦੀਆਂ ਹਨ। ਇਹ ਸਭ ਖੁਸ਼ੀ ਦੇ ਅਸਲ ਸਹਾਰੇ ਹਨ। ਸੋ ਅੰਤ 'ਤੇ ਮੈਂ ਇਹੀ ਕਹਿਣਾ ਚਾਹਾਂਗੀ ਕਿ ਅਸਲ ਖੁਸ਼ੀ ਕਿਸੇ ਬਾਹਰੀ ਚੀਜ਼ ਵਿੱਚ ਨਹੀਂ, ਸਗੋਂ ਸਾਡੇ ਮਨ, ਸਾਡੀ ਸੋਚ, ਸਾਡੀਆਂ ਆਦਤਾਂ ਅਤੇ ਸਾਡੇ ਰਿਸ਼ਤਿਆਂ ਵਿੱਚ ਹੀ ਹੈ। ਜਿਹੜਾ ਮਨੁੱਖ ਪਿਆਰ ਨਾਲ ਰਹਿੰਦਾ ਹੈ, ਨੇਕੀ ਕਰਦਾ ਹੈ ਅਤੇ ਸੰਤੋਖ ਨੂੰ ਆਪਣੇ ਜੀਵਨ ਵਿੱਚ ਥਾਂ ਦਿੰਦਾ ਹੈ, ਉਹੀ ਜੀਵਨ ਦਾ ਸੱਚਾ ਖੁਸ਼ ਮਨੁੱਖ ਹੈ। ਇਸ ਲਈ ਜੀਵਨ ਵਿੱਚ ਖੁਸ਼ ਰਹਿਣ ਦੇ ਰਾਜ ਹਨ ਪਿਆਰ, ਸੰਤੋਖ, ਚੰਗੀ ਸੋਚ ਅਤੇ ਚੰਗੇ ਕਰਮ। ਅੰਤ 'ਤੇ ਮੈਂ ਇਹੀ ਕਹਿਣਾ ਚਾਹਾਂਗੀ ਕਿ ਤੁਸੀਂ ਵੀ ਆਪਣੇ ਜੀਵਨ ਦੇ ਵਿੱਚ ਹਮੇਸ਼ਾ ਖੁਸ਼ ਰਹੋ, ਸਿਹਤਮੰਦ ਜੀਵਨ ਜੀਓ ਅਤੇ ਉੱਚੀਆਂ ਬੁਲੰਦੀਆਂ ਹਾਸਲ ਕਰੋ। ਧੰਨਵਾਦ ਜੀ।